ਨੂੰ ਸਾਰਿਆਂ ਨੂੰ ਪਤਾਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਧ ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਉਸ ਈਡੀ ਦੀ ਕੰਪਲੇਂਟ ਦੇ ਅੰਦਰ ਆਰ ਪੰਜਾਬ ਬਿਜ਼ਨਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹਗਾ ਉਹ ਪਧਰਾ ਹੋਊਗਾ ਸੋ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਕਰਪਸ਼ਨ ਦੇਗੇ ਸਾਡੀ ਜ਼ੀਰੋ ਟੋਲਰੈਂਸ ਆ ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜਾਂ ਚੱਕਰੂਗਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨੂੰ ਸਲਾਕਾਂ ਦੇ ਪਿੱਛੇ ਜਾਣਾ ਪਊਗਾ ਇਸ ਤੋਂ ਬਿਨਾ ਕੈਬਨਟ ਦੇ ਅੰਦਰ ਇੱਕ ਅਹਿਮ ਫੈਸਲਾ ਲੈਂਦਿਆ ਕਿਉਂਕਿ ਕਾਫੀ ਸਾਰੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਐਕਟ ਦੇ ਤਹਿਤ ਅਨਾਈਏ ਦੇ ਤਹਿਤ ਜਿਹੜੇ ਡਿਫਰੈਂਟ ਕੇਸ ਜਿਹੜੇ ਨੇ ਉਹ ਡਿਫਰੈਂਟ ਕੋਰਟਾਂ ਚੱਲਦੇ ਨੇ ਵੱਖ-ਵੱਖ ਕੋਰਟਾਂ ਦੇ ਅੰਦਰ ਚੱਲਦੇ ਨੇਗੇ ਉਹਨਾਂ ਸਾਰੇ ਕੇਸਾਂ ਦੇ ਨਿਪਟਾਰੇ ਦੇ ਲਈ ਮਹਾਲੀ ਦੇ ਅੰਦਰ ਇੱਕ ਸੈਸ਼ਨ ਜੇਡ ਲੈਵਲ ਦੀ ਕੋਰਟ ਜਿਹੜੀ ਆ ਇੱਕ ਵਿਸ਼ੇਸ਼ ਅਦਾਲਤ ਮਹਾਲੀ ਦੇ ਅੰਦਰ ਸਥਾਪਿਤ ਕਰਨ ਦਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਜੀ ਦੀ ਮਾਜੀ ਦੀ ਅਗਵਾਈ ਦੇ ਅੰਦਰ ਲਿਆ ਗਿਆ ਮਹਾਲੀ ਦੇ ਅੰਦਰ ਇਹ ਕੋਰਟ ਜਿਹੜੀ ਆ ਵਿਸ਼ੇਸ਼ ਅਦਾਲਤ ਸਾਬਤ ਹੋਊਗੀ ਜਿਹਦੇ ਵਿੱਚ ਇੱਕ ਵਧੇਰੇ ਸੈਸ਼ਨ ਦਾ ਸੈਸ਼ਨ ਦਾ ਜਿਹੜਾ ਉਹ ਤੈਨਾਤ ਕੀਤਾ ਜਾਊਗਾ ਔਰ ਜਿਹੜੇ ਐਨਆਈਏ ਦੇ ਕੇਸ ਹੋਣਗੇ ਪੰਜਾਬ ਦੇ ਐਨਆਈਏ ਦੇ ਕੇਸ ਹੋਣਗੇ ਸਾਰੇ ਉਹ ਐਨਆਈਏ ਏਜੰਸੀ ਦੇ ਸਾਰੇ ਕੇਜ ਜਿਹੜਦੇ ਨੇ ਕਿ ਐਕਸਕਲੂਸਿਵਲੀ ਉਹ ਮਹਾਲੀ ਕੋਰਟ ਦੇ ਅੰਦਰ ਚੱਲਣਗੇ ਔਰ ਉਹਦਾ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਕਰੂਗੀ ਔਰ ਇਹਦਾ ਜਿਹੜੇ ਪੈਸੇ ਨੇਗੇ ਉਹ ਸੈਂਟਰ ਸਰਕਾਰ ਸਾਨੂੰ ਰੀਇੰਬਰਸ ਸਮੇਂ-ਸਮੇਂ ਸਰ ਕਰੂਗੀ ਇਸ ਤੋਂ ਬਿਨਾ ਇੱਕ ਹੋਰ ਬਹੁਤ ਮਹੱਤਵਪੂਰਨ ਫੈਸਲਾ ਲੈਂਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਫੈਸਲਾ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪੇਂਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਬਲੀਜ਼ ਕਾਮਨ ਲੈਂਡ ਐਕਟ ਦੇ ਰੂਲ ਰੂਲਸ 1964 ਦੇ ਤੀਨ ਜਿਹੜੀਆਂ ਪੱਕ ਡੰਡੀਆਂ ਸੀਗੀਆਂ ਜਿਹੜੇ ਰੈਵਨਿਊ ਦੇ ਰਾਸਤੇ ਸੀ ਖਾਲਾਂ ਸੀ ਪਾਣੀ ਵਾਲੇ ਰਾਸਤੇ ਸੀਗੇ ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਜਿਹੜੇ ਛੱਡੇ ਹੋਏ ਸੀ ਕੁਝ ਰਾਸਤੇ ਤਾਂ ਖਾਲੀ ਛੱਡੇ ਪਏ ਸੀ ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕੋਲੋਨੀਆਇਜ਼ਰ ਨੇ ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ ਉਹਨਾਂ ਤੋਂ ਉਹਨਾਂ ਤੋਂ ਜਿਹੜਾ ਹੈਗਾ ਅ ਅਸੀਂ ਪੈਸੇ ਪੰਜਾਬ ਸਰਕਾਰ ਵਸੂਲ ਕਰੂਗੀ ਪ੍ਰਾਈਸ ਸਕੈਸ਼ਨ ਕਮੇਟੀ ਪ੍ਰਾਈਸ ਸਕੈਸ਼ਨ ਕਮੇਟੀ ਜਿਹੜੀ ਕਿ ਡੀਸੀ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਚ ਬਣੂਗੀ ਉਹ ਜਿਹੜਾ ਪ੍ਰਪੋਜ਼ ਕਰੂਗੀ ਕਿੰਨਾ ਮਾਰਕੀਟ ਰੇਟ ਦੇ हिसाब ਨਾਲ ਕਲੈਕਟਰ ਰੇਟ ਦੇ हिसाब ਨਾਲ ਉੱਥੇ ਕੀ ਰੇਟ ਚੱਲ ਰਿਹਾ ਹੈਗਾ ਉਹ ਰੇਟ ਫਿਕਸ ਹੋਣ ਤੋਂ ਬਾਅਦ ਉਦੀ ਮਲਕੀਅਤ ਜਿਹਦੀ ਜੇਡਸ ਦੀ ਮਲਕੀਅਤ ਮੈਂ ਸਮਝਦਾ ਚਾਹੇ ਉਹ ਮਿਊਸਪਲ ਕਮੇਟੀ ਦੀ ਆ ਚਾਹੇ ਉਹ ਪੰਚਾਇਤ ਦੀ ਆ ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਸਪਲ ਕਮੇਟੀ ਪੰਚਾਇਤ ਨੂੰ ਜਾਊਗਾ ਔਰ ਉਹਦਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ ਜਿਵੇਂ ਗੱਲ ਕਰਾਂ ਖਾਲਾਂ ਉੱਤੇ ਜਿਹੜੇ ਖਾਲੀ ਛੱਡੇਗੇ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਹੜੇ ਜਿਨ੍ਹਾਂ ਦੀ ਹੁਣ ਮੈਂ ਸਮਝਦਾ ਤਰਕਸੰਗਤ ਨਹੀਂ ਰਹੇ ਜਿਹੜਾ ਨਹੀਂ ਹੁਣ ਲੋਡ ਨਹੀਂ ਰਹੀ ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ ਉਹਨਾਂ ਸਾਰਿਆਂ ਨੂੰ ਅਸੀਂ ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲੇ ਨਜਾਇਜ਼ ਕਬਜ਼ੇ ਹੋ ਗਏ ਸਰਕਾਰ ਦੇ ਨਾਂ ਤੇ ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਰੈਗੂਲਰਾਈਜ਼ ਕਰਾਂਗੇ ਔਰ ਇੱਕ ਚੱਕ ਮੁਕਤ ਪੈਸੇ ਲੈ ਕੇ ਉਸ ਨੂੰ ਟਰਾਂਸਫਰ ਕਰ ਦੇਵਾਂਗੇ ਪਰ ਲੇਕਿਨ ਜਿੱਥੇ ਕਿਤੇ ਖਾਲੀ ਅਵੰਡਨ ਛੱਡਿਆ ਹੋਇਆਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾਗਾ ਉਹਦਾ ਆਲਟਰਨੇਟਿਵ ਪੈਸੇ ਜਿਹੜਾ ਉਹ ਵੀ ਮੈਂ ਸਮਝਦਾ ਕਿ ਜਿਹੜਾ ਵੀ ਕਲੋਨਾਈਜ਼ਰ ਆਜਾ ਜਿਹੜਾ ਵੀ ਉਸ ਵਿਅਕਤੀ ਆ ਉਥੇ ਦਾ ਜਿਹਦੇ ਜਿਹਦਾ ਜ਼ਮੀਨ ਲਈ ਆ ਉਹਨੂੰ ਛੱਡਣਾ ਪਊਗਾ ਅਲਟਰਨੇਟਿਵ ਵੇ ਮੰਨ ਲਓ ਰਾਸਤੇ ਜਾਂਦਾਗਾ ਆ ਉਹਨੇ ਜ਼ਮੀਨ ਐਕਵਾਇਰ ਕਰ ਲਈ ਇਹ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ ਆ ਜਿਹੜਾ ਰਸਤਾਗਾ ਦਾ ਉਹ ਸਬਸੀਮ ਹੋ ਜਾਊਗਾ ਉਹਨੂੰ ਉਹਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਪੈਸੇ ਦੇਣੇ ਪੈਣਗੇ ਇਸ ਤੋਂ ਬਾਅਦ ਇੱਕ ਅਹਿਮ ਫੈਸਲਾ ਲੈਂਦੇ ਆ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂਡ ਖਤਕਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਕੋ ਜਮਾ ਨਹੀਂ ਕਰਵਾ ਚੁੱਕੇ ਸੀਗੇ ਉਹ ਡਿਫਾਲਟਰ ਹੋ ਚੁੱਕੇ ਸੀਗੇ ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਕੁੱਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਆਉਦੇ ਨੇ ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ origignal amount ਆ ਮੰਨ ਲਓ origignal amount 100 ਰੁਪਿਆ ਉਹਦੇ ਉੱਤੇ 80 50 ਰੁਪਏ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪਲੈਂਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ ਹਾਂ ਜੀ ਆ ਮਤਲਬ ਇਹ ਕਹਿ ਰਹੇ 100 ਦਾ 150 ਯਾਨੀ 100 ਰੁਪਿਆ ਤੋਂ ਲੈਣਾਗਾ ਔਰ ਉਹਦੇ ਉੱਤੇ ਪਲੈਂਟੀ ਲੱਗੀ ਆ ਉਹਦੇ ਉੱਤੇ ਇੰਟਰਸਟ ਲੱਗਿਆ ਇੰਟਰਸਟ ਤੇ ਪਲੈਂਟੀ ਵੇਵ ਆਫ ਮਾਫ ਉਹ ਤੋਂ ਅਸੀਂ ਉਹ 100 ਰੁਪਏ ਦਾ 50 ਰੁਪਏ ਵੱਧ ਲੈ ਕੇ ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ ਇਹਦੇ ਵਿੱਚ ਜਿਨ੍ਹਾਂ ਕੇਸਾਂ 'ਚ ਜਿਨ੍ਹਾਂ ਕੇਸਾਂ 'ਚ ਮੈਂ ਦੱਸਦਾ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਆ ਖਾਸ ਤੌਰ ਤੇ ਕਿਉਂਕਿ ਲਗਭਗ ਐਫ ਆਈ ਆਰ 'ਚ ਵੀ 1104 ਕੇਸ ਆਉਂਦੇ ਨੇ ਪਰ ਜਿਨ੍ਹਾਂ 'ਚ ਐਮਬੈਜ਼ਲਮੈਂਟ ਅਮਾਉਂਟ ਜਿਨ੍ਹਾਂ 'ਚ ਐਮੈਜ਼ਰਮੈਂਟ ਜਿਹੜੀ ਆ ਉਹ 15% ਆ ਜਿਨ੍ਹਾਂ 'ਚ ਐਮਬੈਜ਼ਲਮੈਂਟ 15% ਆ 15% ਆ ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ ਜਿਨ੍ਹਾਂ ਦੇ ਅੰਦਰ 50% ਤੋਂ ਵੱਧ ਐਮਬੈਲਮੈਂਟ ਆ ਉਹ ਇਸ ਇਹਨਾਂ ਦੀ ਇਸ ਪੋਟੀਐਸ ਸਕੀਮ ਦੇ ਅਧੀਨ ਨਹੀਂ ਆਉਣਗੇ ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਕੇਸ ਪੈਂਡਿੰਗ ਪੈ ਸੀ ਸ਼ੰਦਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੰਦਰ ਮਾਲਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਬੈਂਕਾ ਉਹਦੀ ਡਿਮਾਂਡ ਸੀਗੀ ਉਹਦੇ ਨਾਲ ਰਾਹ ਪਤਰਾ ਹੋ ਗਿਆ ਸੋ ਤਿੰਨ ਕਿਸ਼ਾ ਬਣਾਈਆਂ ਰਹਿਗੀਆਂ ਤਿੰਨ ਕਿਸ਼ਾਂ ਚੋਂ ਆਪਦੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਾਂ ਚ ਜਮ੍ਹਾਂ ਕਰਵਾਊਗਾ ਜੇਕਰ ਤਨਕੇ ਸਾਜਬ ਦੀ अमाउंट ਜਮ੍ਹਾਂ ਕਰਾਉਣਾਗਾ ਫਿਰ ਉਹਨੂੰ ਦੁਬਾਰਾ ਸ਼ੈਲਰ ਚੜਾਉਣ ਦੀ ਅਗਿਆ ਹੋਊਗੀ ਉਹ ਵੀ ਸਰਟਨ ਜਿਹੜੀਆਂ ਉਹਤੇ ਪਾਬੰਦੀਆਂ ਦੇ ਬਾਵਜੂਦ ਅਦਰਵਾਈਜ਼ ਜਿਹੜੀ ਆ ਜਦ ਤੱਕ ਉਹ अमाउंट ਜਮ੍ਹਾਂ ਨਹੀਂ ਕਰਾਉਂਦਾ ਫੁੱਲ ਐਂਡ ਫਾਈਨਲ ਉਹਨੂੰ ਦੁਬਾਰਾ ਸ਼ੈਲਰ ਚੜਾਉਣ ਦੀ ਅਗਿਆ ਨਹੀਂ ਹੋਊਗੀ ਸੋ ਤਿੰਨ ਕੇਸਾਂ ਲਈ ਅਸੀਂ ਠੇਰਾ ਪਧਰਾ ਕੀਤਾਗਾ ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ ਇੱਕ ਹੋਰ OTS ਸਕੀਮ ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ ਪ੍ਰੀ GST ਏਰੀਅਰ ਜਿਹੜੇ ਜੀਐਸਟੀ ਤੋਂ ਪਹਿਲਾਂ ਦੇ ਏਰੀਆਜ਼ ਸੀਗੇ ਜੇ ਮੈਂ ਗੱਲ ਕਰਾਂ ਪੰਜਾਬ ਬੈਟ 2005 ਸੀਐਸਟੀ ਐਕਟ 1956 ਪੰਜਾਬ ਇਨਫਰਾਸਟਰਕਚਰ ਡਿਵੈਲਪਮੈਂਟ ਐਂਡ ਰੈਗੂਲੇਸ਼ਨ ਐਕਟ 2002 ਪੰਜਾਬ ਜਨਰਲ ਸੇਲਸ ਟੈਕਸ ਐਕਟ 1948 ਪੰਜਾਬ ਇੰਟਰਟੇਨਮੈਂਟ ਟੈਕਸ ਐਂਡ ਸਟੈਮੋਗ੍ਰਾਫੀ ਸ਼ੋਜ਼ ਐਕਟ 1954 ਪੰਜਾਬ ਇੰਟਰਟੇਨਮੈਂਟ ਡਿਊਟੀ ਐਕਟ 1955 ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ ਓਟੀਐ ਸਕੀਮ ਲੈ ਕੇ ਆ ਰਹੇ ਹਾਂ ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ 20039 ਕਿਉਂਕਿ ਜਿਹੜੀ ਥਰਡ ਓਟੀਐ ਸਕੀਮ ਆਈ ਸੀ ਔਰ ਉਸ ਦੇ ਅੰਦਰ ਲਗਭਗ 68000 ਕੇਸਾਂ ਦਾ ਨਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ ਪੰਜਾਬ ਦੇ ਟਰੇਡਰ ਨੂੰ 68000 ਕੇਸਾਂ ਦਾ ਨਪਟਾਰਾ ਉਸ ਓਟੀਐ ਸਕੀਮ ਚ ਹੋਇਆ ਸੀਗਾ ਹੁਣ ਲਗਭਗ ਜਿਹੜੇ ਪ੍ਰੀ ਜੀਐਸਟੀ ਦੇ ਯਾਨੀ ਜੀਐਸਟੀ ਤੋਂ ਪਹਿਲੇ ਐਕਟ ਦੇਗੇ ਉਹਨਾਂ 'ਚ 20039 ਕੇਸ ਇਨਵੋਲਵ ਨੇਗੇ ਇਹਨਾਂ 'ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਤੇ ਲਿਆ ਕੇ ਇਹਨਾਂ ਨੂੰ ਨਿਬੇੜਾਂਗੇ